ਕੌਡੀ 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 ਕੌਡੀ।
ਆ ਬੂਟੇ ਬਾਈ, ਦੋ ਸਕਿੰਟ ਹੋਰ ਦੇ ਦਿਓ ਯਾਰ। ਇਧਰ ਨਾ ਕੋਟ ਭਾਈ ਤੋਂ ਮੋਨੂ ਹੁਣੀ ਆਏ ਆ। ਮੋਨੂ, ਕਿਸ ਨੌਜਵਾਨ ਦੇ ਸੱਟ ਲੱਗੀ ਆ, ਦੱਸੀ ਮੇਰਾ ਵੀਰ। ਕਹਿੰਦੇ ਵੀ ਕੱਲ ਰੱਤੇ ਖੇੜੇ ਕਬੱਡੀ ਹੋਈ ਹੈ ਤੇ ਕੋਟ ਭਾਈ ਦਾ ਨੌਜਵਾਨ, ਕੀ ਨਾਮ ਆ ਮੋਨੂ ਉਹਦਾ? ਰੋਮੀ ਕੋਟ ਭਾਈ ਵਾਲਾ ਉੱਥੇ ਖੇਡ ਰਿਹਾ ਸੀਗਾ ਤੇ ਉਹਦੇ ਗਲੇ ਦੀ ਜਿਹੜੀ ਹੱਡੀ ਟੁੱਟ ਕੇ ਉਹ ਗਲੇ ਦੇ ਵਿੱਚ ਖੁੱਭ ਗਈ। ਗਲੇ ਦੀ ਹੱਡੀ ਟੁੱਟ ਕੇ, ਹੱਸ ਵਾਲੀ ਹੱਡੀ ਟੁੱਟ ਕੇ ਉਹ ਖੁੱਭ ਗਈ ਤੇ ਉਸ ਹੱਡੀ ਖੁੱਭਣ ਦੇ ਕਾਰਨ ਜਿਹੜਾ ਦਿਮਾਗ ਹੈ ਉਹ ਕੰਮ ਛੱਡ ਗਿਆ, ਕਿਉਂਕਿ ਬਲੱਡ ਨਿਕਲਿਆ, ਬਲੱਡ ਅੰਦਰ ਹੀ ਪੈ ਗਿਆ ਤੇ ਉਸ ਨੌਜਵਾਨ ਦੀ ਬਹੁਤ ਸੀਰੀਅਸ ਕੰਡੀਸ਼ਨ ਹੈ। ਤੇ ਅਸੀਂ ਜਤਿੰਦਰ ਜੌਲ ਵੀਰ ਦਾ ਧੰਨਵਾਦ ਕਰਦੇ ਆਂ ਵੀ ਰਾਜਨਬਾਦੀਆਂ ਦੇ ਲਈ ਵੀ ਉਸ ਵੀਰ ਨੇ ਸਾਢੇ ਦਸ ਹਜ਼ਾਰ ਰੁਪਇਆ ਪਹੁੰਚਦਾ ਕਰ ਦਿੱਤਾ ਹੈ। ਤੇ ਆ ਮੈਂ ਤੇ ਹਲੇ ਅਨਾਉਂਸ ਹੀ ਕਰਨਾ ਸੀਗਾ, ਵੀਰ ਹਰਜਿੰਦਰ ਆ ਗਿਆ। ਜਤਿੰਦਰ ਜੌਲ ਵੀਰ ਨਾਲ ਫੋਨ ਤੇ ਗੱਲ ਹੋਈ ਤੇ ਗਿਆਰਾਂ ਇੱਕੀ ਹਜ਼ਾਰ ਰੁਪਇਆ ਟੋਟਲ ਭੇਜਿਆ, ਸਾਢੇ ਦਸ ਰਾਜਨਬਾਦੀਆਂ ਦੀ ਮਦਦ ਲਈ ਆ ਗਿਆ ਤੇ ਸਾਢੇ ਦਸ ਹਜ਼ਾਰ ਜਿਹੜਾ ਕੋਟ ਭਾਈ ਵਾਲੇ ਨੌਜਵਾਨ ਲਈ ਆ ਗਿਆ। ਸੋ ਅਸੀਂ ਬੇਨਤੀ ਕਰਦੇ ਵੀ ਉਸ ਨੌਜਵਾਨ ਦੀ ਜਿਹੜੀ ਹਾਲਤ ਆ ਬਹੁਤ ਸੀਰੀਅਸ ਹੈ। ਵੀ ਯਾਰ ਜੇ ਹੁਣ ਮੈਂ ਆਖਾਂ ਵੀ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਭਰਾ ਬਣ ਕੇ ਅਸੀਂ ਤਾਂ ਬੇਨਤੀ ਕਰਦੇ ਆ, ਮਿੰਨਤ ਕਰਦੇ ਆ ਯਾਰ, ਜਿੰਨਾ ਵੀ ਹੋ ਸਕੇ। ਮੈਂ ਬਾਈ ਹਰਵਿੰਦਰ ਲੱਡੂ ਜਹਾਂਗੀਰ ਨੂੰ ਵੀ ਬੇਨਤੀ ਕਰਾਂਗਾ, ਭਿੰਡਰਾਂ ਦੀ ਟੀਮ ਵੱਲੋਂ ਉਸ ਨੌਜਵਾਨ ਦੇ ਲਈ ਪੰਜ ਹਜ਼ਾਰ ਜਿਹੜਾ ਉਹ ਹੈਲਪ ਦੇ ਲਈ ਆਇਆ। ਸੋ ਭਿੰਡਰਾਂ ਦੀ ਸਾਰੀ ਟੀਮ ਦਾ ਧੰਨਵਾਦ। ਵਿੱਕੀ ਹਰੀਕੇ ਕਲਾਂ ਕਹਿੰਦਾ ਵੀ ਹਰੀਕੇ ਕਲਾਂ ਦੀ ਟੀਮ ਵੱਲੋਂ ਪੰਜ ਹਜ਼ਾਰ ਸਾਡੇ ਵੱਲੋਂ ਆ ਗਿਆ ਉਸ ਨੌਜਵਾਨ ਦੀ ਹੈਲਪ ਲਈ। ਸੋ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਯਾਰ ਉਹ ਨੌਜਵਾਨ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ, ਆਪਾਂ ਸਾਰੇ ਸਹਿਯੋਗ ਕਰੀਏ। ਬਾਈ ਹਰਵਿੰਦਰ ਨੂੰ ਵੀ ਅਸੀਂ ਬੇਨਤੀ ਕਰਾਂਗੇ, ਬਾਈ ਹਰਵਿੰਦਰ ਲੱਡੂ ਜਹਾਂਗੀਰ ਜੀ, ਹਾਂ ਬਾਈ ਹਰਵਿੰਦਰ ਲੱਡੂ ਜਹਾਂਗੀਰ, ਉਹਨਾਂ ਵੱਲੋਂ ਵੀ ਪੰਜ ਹਜ਼ਾਰ ਉਸ ਨੌਜਵਾਨ ਦੀ ਹੈਲਪ ਲਈ ਆਇਆ। ਲੈ ਵੀ ਮੋਨੂ, ਮਾਇਆ ਨਾਲ ਦੀ ਨਾਲ ਫੜੀ ਚਲੋ ਮੇਰਾ ਵੀਰ। ਨੂਰ ਦਾ ਵੀ ਧੰਨਵਾਦ, ਉਹਦੇ ਵੱਲੋਂ ਵੀ ਮਾਇਆ ਆਈ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਆ ਨੰਬਰ ਬੋਲ ਦਿਓ ਜੀ ਫੋਨ ਤੇ ਆਪਾਂ, ਪਚਾਨਵੇਂ ਜ਼ੀਰੋ ਅਠਾਰਾਂ ਨੱਬੇ ਤਿੰਨ ਸੌ ਬਾਨਵੇਂ। ਇਹ ਸੋਨੂ ਕੋਟ ਭਾਈ ਦਾ ਜੀ ਗੂਗਲ ਪੇ ਨੰਬਰ ਹੈ। ਸੋਨੂ, ਇੱਕ ਵਾਰੀ ਨੰਬਰ ਹੋਰ ਬੋਲੀ। ਪਚਾਨਵੇਂ ਜ਼ੀਰੋ ਅਠਾਰਾਂ ਨੱਬੇ ਤਿੰਨ ਸੌ ਬਾਨਵੇਂ। ਕੋਟ ਭਾਈ ਦਾ ਨਵਾਂ ਮੁੰਡਾ, ਉਹਦੇ ਸੱਟ ਲੱਗੀ। ਮੈਂ ਦੁਬਾਰਾ ਫੇਰ ਦੱਸਣਾ ਚਾਹਣਾ ਵੀ ਗਲੇ ਵਾਲੀ ਹੱਸ ਵਾਲੀ ਅੱਡੀ ਜਿਹੜੀ ਟੁੱਟ ਕੇ, ਹੱਡੀ ਟੁੱਟ ਕੇ ਗਲ 'ਚ ਖੁੱਭ ਗਈ ਤੇ ਯਾਰ ਦਿਮਾਗ ਕੰਮ ਛੱਡ ਗਿਆ, ਬਲੱਡ ਅੰਦਰ ਪੈ ਗਿਆ। ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ, ਜ਼ਿੰਦਗੀ ਤੇ ਮੌਤ ਦੀ ਲੜਾਈ ਉਹ ਨੌਜਵਾਨ ਲੜ ਰਿਹਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਜਿਹੜੇ ਲਾਈਵ ਦੇ ਜ਼ਰੀਏ ਦੇਖ ਰਹੇ ਆ, ਪੇਜਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਵੀ ਵੀਡੀਓ ਸ਼ੇਅਰ ਕਰ ਦਿਓ ਤੇ ਆ ਗੂਗਲ ਪੇ ਵਾਲਾ ਨੰਬਰ ਉੱਤੇ ਲਾ ਦਿਓ। ਇਹ ਭਰਾ ਸੰਗਤ ਦੇ ਵਿੱਚ ਵੀ ਆਉਣਗੇ, ਦਰਸ਼ਕਾਂ 'ਚ ਵੀ ਆਉਣਗੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਜਿੰਨਾ ਹੋ ਸਕੇ ਇਸ ਵੀਰ ਦੀ, ਇਸ ਭਰਾ ਦੀ ਹੈਲਪ ਕਰਿਓ। ਸਾਰਿਆਂ ਦਾ ਧੰਨਵਾਦ ਹੋਵੇਗਾ। ਸਾਰੇ ਖਿਡਾਰੀ ਖੜੇ ਆ।